ਤਾਂ ਸੀਐਮ ਮਾਨ ਦੇ ਪੱਕੇ ਡੇਰੇ ਲੱਗਣ ਜਾ ਰਹੇ ਨੇ ਜਲੰਧਰ ਦੇ ਵਿੱਚ। ਚੰਡੀਗੜ੍ਹ ਛੱਡ ਕੇ ਸਿੱਧਾ ਸ਼ਿਫਟ ਹੋਣ ਜਾ ਰਹੇ ਨੇ ਜਲੰਧਰ ਦੇ ਵਿੱਚ, ਕਿਰਾਏ ਦੇ ਮਕਾਨ ਦੇ ਵਿੱਚ ਆਪਣੇ ਪਰਿਵਾਰ ਦੇ ਨਾਲ ਰਹਿਣਗੇ। ਇਸ ਦਾ ਕਾਰਨ ਇਹ ਹੈ ਕਿਉਂਕਿ ਜਲੰਧਰ ਜ਼ਿਮਨੀ ਚੋਣਾਂ ਦਾ ਐਲਾਨ ਹੋ ਚੁੱਕਿਆ ਹੈ। ਅਜਿਹੇ ਦੇ ਵਿੱਚ ਹਰ ਹਾਲਤ ਦੇ ਵਿੱਚ ਆਮ ਆਦਮੀ ਪਾਰਟੀ ਅੱਡੀ ਚੋਟੀ ਦਾ ਜ਼ੋਰ ਲਗਾ ਰਹੀ ਹੈ ਤਾਂ ਕਿ ਜਲੰਧਰ ਸੀਟ ਦੇ ਉੱਤੇ ਕਬਜ਼ਾ ਕੀਤਾ ਜਾ ਸਕੇ। ਤੇ ਇਸ ਸਭ ਦੇ ਵਿਚਾਲੇ ਸੀਐਮ ਮਾਨ ਸਣੇ ਡਾਕਟਰ ਗੁਰਪ੍ਰੀਤ ਕੌਰ, ਉਹਨਾਂ ਦੀ ਮਾਤਾ ਅਤੇ ਭੈਣ ਦੇ ਪੱਕੇ ਡੇਰੇ ਹੁਣ ਲੱਗਣ ਜਾ ਰਹੇ ਨੇ ਜਲੰਧਰ ਦੇ ਵਿੱਚ। ਇੱਕ ਕਿਰਾਏ ਦਾ ਮਕਾਨ ਲਿਆ ਤੇ ਉਸ ਕਿਰਾਏ ਦੇ ਮਕਾਨ ਦੇ ਵਿੱਚ ਰਹਿਣਗੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਆਪਣੇ ਪਰਿਵਾਰ ਦੇ ਸਣੇ, ਕਿਉਂਕਿ ਜੇਕਰ ਜਲੰਧਰ ਜ਼ਿਮਨੀ ਚੋਣਾਂ ਦੀ ਗੱਲ ਕੀਤੀ ਜਾਵੇ ਤਾਂ ਦਸ ਜੁਲਾਈ ਨੂੰ ਚੋਣਾਂ ਹੋਣੀਆਂ ਨੇ, ਜਦਕਿ ਤੇਰਾਂ ਜੁਲਾਈ ਨੂੰ ਨਤੀਜੇ ਐਲਾਨੇ ਜਾਣਗੇ। ਅਜਿਹੇ ਦੇ ਵਿੱਚ ਸ਼ੀਤਲ ਅੰਗੁਰਾਲ ਦੇ ਵੱਲੋਂ ਜੋ ਅਸਤੀਫਾ ਦਿੱਤਾ ਗਿਆ ਸੀ, ਮਨਜ਼ੂਰੀ ਤੋਂ ਬਾਅਦ ਇਹ ਸੀਟ ਜਿਹੜੀ ਹੈ ਖਾਲੀ ਪਈ ਹੋਈ ਹੈ। ਤਾਂ ਦੀਪ ਨਗਰ ਜਲੰਧਰ ਦੇ ਵਿੱਚ ਕਿਰਾਏ ਦੇ ਮਕਾਨ ਦੇ ਉੱਤੇ ਰਹਿਣਗੇ ਸੀਐਮ ਮਾਨ। ਤੇ ਸੂਤਰਾਂ ਦੇ ਮੁਤਾਬਿਕ ਇਹ ਵੀ ਜਾਣਕਾਰੀ ਮਿਲ ਰਹੀ ਹੈ ਕਿ ਜਿੰਨਾ ਸਮਾਂ ਇਹ ਚੋਣਾਂ ਚੱਲਣਗੀਆਂ, ਓਨਾ ਸਮਾਂ ਜਲੰਧਰ ਕੈਂਟ ਦੇ ਦੀਪ ਨਗਰ ਦੇ ਵਿੱਚ ਕਿਰਾਏ ਦੇ ਮਕਾਨ ਦੇ ਵਿੱਚ ਆਪਣੀ ਭੈਣ ਅਤੇ ਆਪਣੀ ਪਤਨੀ ਤੇ ਆਪਣੀ ਬੇਟੀ ਨਿਆਮਤ ਕੌਰ ਦੇ ਨਾਲ ਸੀਐਮ ਮਾਨ ਰਹਿਣਗੇ। ਤਾਂ ਛੇਤੀ ਹੀ ਸੀਐਮ ਮਾਨ ਜਿਹੜੇ ਆ ਸ਼ਿਫਟ ਹੋਣ ਜਾ ਰਹੇ ਨੇ, ਕਿਉਂਕਿ ਕੱਲ ਚੰਡੀਗੜ੍ਹ ਦੇ ਵਿੱਚ ਇੱਕ ਮੀਟਿੰਗ ਹੋਈ ਹੈ, ਉਸ ਮੀਟਿੰਗ ਤੋਂ ਬਾਅਦ ਸ਼ਿਫਟ ਹੋਣ ਦਾ ਫੈਸਲਾ ਸੀਐਮ ਮਾਨ ਦੇ ਵੱਲੋਂ ਲਿਆ ਗਿਆ। ਹਾਲਾਂਕਿ ਜੇਕਰ ਟਿਕਟ ਦੀ ਦਾਅਵੇਦਾਰੀ ਦੀ ਗੱਲ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਮੋਹਿੰਦਰ ਭਗਤ ਦਾਅਵੇਦਾਰ ਮੰਨੇ ਜਾ ਰਹੇ ਨੇ, ਕਿਉਂਕਿ ਹਾਲਾਂਕਿ ਟਿਕਟ ਕਿਸ ਨੂੰ ਦਿੱਤੀ ਜਾਏਗੀ ਇਸ ਬਾਰੇ ਸਸਪੈਂਸ ਲਗਾਤਾਰ ਬਰਕਰਾਰ ਹੈ। ਹਫ਼ਤੇ ਦੇ ਵਿੱਚ ਤਿੰਨ ਦਿਨ ਘਰ ਦੇ ਵਿੱਚ ਮੌਜੂਦ ਰਹਿਣਗੇ ਸੀਐਮ ਮਾਨ ਅਤੇ ਇਹ ਇਸ ਕਰਕੇ ਕੀਤਾ ਜਾ ਰਿਹਾ ਹੈ ਤਾਂ ਕਿ ਦੁਆਬਾ ਅਤੇ ਮਾਝੇ ਦੇ ਏਰੀਏ ਦੇ ਲੋਕਾਂ ਦੇ ਨਾਲ, ਇਸ ਤੋਂ ਤੱਕ ਕਿ ਆਗੂਆਂ ਦੇ ਨਾਲ ਜੋ ਹੈ ਰਾਬਤਾ ਕਾਇਮ ਕੀਤਾ ਜਾ ਸਕੇ ਤੇ ਕਿ ਸਰਕਾਰ ਤੁਹਾਡੇ ਦੁਆਰ ਪ੍ਰੋਗਰਾਮ ਵੱਧ ਤੋਂ ਵੱਧ ਕਰਵਾਇਆ ਜਾਵੇ ਤਾਂ ਕਿ ਲੋਕਾਂ ਦੇ ਦਿਲਾਂ ਦੇ ਵਿੱਚ ਇੱਕ ਛਾਪ ਛੱਡੀ ਜਾਵੇ। ਤਾਂ ਆਪਣੀ ਭੈਣ ਦੇ ਨਾਲ, ਆਪਣੀ ਪਤਨੀ ਦੇ ਨਾਲ ਤੇ ਆਪਣੀ ਮਾਸੂਮ ਬੱਚੀ ਨਿਆਮਤ ਕੌਰ ਦੇ ਨਾਲ ਸੀਐਮ ਮਾਨ ਹੁਣ ਜਲੰਧਰ ਦੇ ਵਿੱਚ ਰਹਿਣਗੇ, ਆਪਣੇ ਘਰ ਦੇ ਵਿੱਚ ਨਹੀਂ ਬਲਕਿ ਕਿਰਾਏ ਦੇ ਮਕਾਨ ਦੇ ਵਿੱਚ ਰਹਿਣਗੇ ਜਿੰਨਾ ਸਮਾਂ ਚੋਣਾਂ ਚੱਲਣੀਆਂ ਨੇ, ਯਾਨੀ ਕਿ ਜੂਨ ਅਤੇ ਜੁਲਾਈ ਦੋ ਮਹੀਨੇ ਸੀਐਮ ਮਾਨ ਜਲੰਧਰ ਦੇ ਵਿੱਚ ਰਹਿ ਸਕਦੇ ਨੇ, ਕਿਉਂਕਿ ਤੇਰਾਂ ਤਰੀਕ ਨੂੰ, ਤੇਰਾਂ ਜੁਲਾਈ ਨੂੰ ਨਤੀਜੇ ਐਲਾਨੇ ਜਾਣੇ ਨੇ ਤੇ ਦੂਜੇ ਪਾਸੇ ਦਸ ਜੁਲਾਈ ਨੂੰ ਵੋਟਾਂ ਹੋਣੀਆਂ ਨੇ। ਤਕਰੀਬਨ ਜੇਕਰ ਅੱਜ ਤੋਂ ਦੀ ਗੱਲ ਕੀਤੀ ਜਾਵੇ ਤਾਂ ਅੱਜ ਤੋਂ ਤਕਰੀਬਨ ਇੱਕ ਮਹੀਨਾ ਸੀਐਮ ਮਾਨ ਜਲੰਧਰ ਦੇ ਵਿੱਚ ਆਪਣਾ ਪੱਕਾ ਡੇਰਾ ਲਗਾਉਣ ਜਾ ਰਹੇ ਨੇ ਕਿਰਾਏ ਦੇ ਘਰ ਦੇ ਵਿੱਚ। ਉਹਨਾਂ ਦੇ ਪਰਿਵਾਰ ਵੀ ਰਹੇਗਾ, ਪਰਿਵਾਰ ਵੀ ਚੋਣ ਪ੍ਰਚਾਰ ਕਰੇਗਾ। ਜਲੰਧਰ ਰਹਿ ਕੇ ਪਾਰਟੀ ਦੀਆਂ ਜਿੰਨੀਆਂ ਵੀ ਗਤੀਵਿਧੀਆਂ ਨੇ ਉਸ ਤੇ ਸਾਰੇ ਨਜ਼ਰ ਰੱਖਣਗੇ ਸੀਐਮ ਮਾਨ, ਕਿਉਂਕਿ ਇਸ ਤੋਂ ਪਹਿਲਾਂ ਵਿਧਾਇਕਾਂ ਨੂੰ ਸਖਤ ਦਿਸ਼ਾ ਨਿਰਦੇਸ਼ ਮਾਨ ਸਾਹਿਬ ਦੇ ਵੱਲੋਂ ਦੇ ਦਿੱਤੇ ਗਏ ਨੇ ਕਿ ਆਖਿਰਕਾਰ ਤੁਸੀਂ ਹਫ਼ਤੇ ਦੇ ਵਿੱਚ ਦੋ ਵਾਰੀ ਸਰਕਾਰ ਤੁਹਾਡੇ ਦਰ ਪ੍ਰੋਗਰਾਮ ਕਰਵਾਇਆ ਜਾਏ। ਮੈਂ ਕਿਸੇ ਸਮੇਂ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਆ ਕੇ ਚੈਕਿੰਗ ਕਰ ਸਕਦਾ। ਇਹ ਸਾਫ਼ ਤੌਰ ਤੇ ਵਿਧਾਇਕਾਂ ਨੂੰ ਇੰਸਟਰਕਸ਼ਨ ਦਿੱਤੀਆਂ ਨੇ, ਕਿਉਂਕਿ ਆਮ ਆਦਮੀ ਪਾਰਟੀ ਦੇ ਵੱਲੋਂ ਤੇਰਾਂ ਜ਼ੀਰੋ ਦਾ ਦਾਅਵਾ ਲੋਕ ਸਭਾ ਚੋਣਾਂ ਦੇ ਵਿੱਚ ਕੀਤਾ ਗਿਆ ਸੀ, ਪਰ ਇਸ ਵੇਲੇ ਆਮ ਆਦਮੀ ਪਾਰਟੀ ਦੇ ਹਿੱਸੇ ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚ ਤਕਰੀਬਨ ਤਿੰਨ ਸੀਟਾਂ ਹੀ ਆਈਆਂ ਨੇ। ਅਜਿਹੇ ਦੇ ਵਿੱਚ ਵੋਟ ਬੈਂਕ ਛਿਆਲੀ ਪਰਸੈਂਟ ਤੋਂ ਛੱਬੀ ਪਰਸੈਂਟ ਤੇ ਆ ਚੁੱਕਿਆ, ਜਿਹੜਾ ਕਿ ਆਮ ਆਦਮੀ ਪਾਰਟੀ ਲਈ ਕਾਫੀ ਜ਼ਿਆਦਾ ਦੁਵਿਧਾ ਖੜੀ ਕਰਦਾ ਹੋਇਆ ਵਿਖਾਈ ਦੇ ਰਿਹਾ। ਤਾਂ ਇਸ ਸਭ ਦੇ ਵਿਚਾਲੇ ਹੁਣ ਸੀਐਮ ਮਾਨ ਪਾਰਟੀ ਦੀਆਂ ਸਾਰੀ ਗਤੀਵਿਧੀਆਂ ਤੇ ਨਜ਼ਰ ਰੱਖਣਗੇ, ਕਿਉਂਕਿ ਪੱਕੇ ਡੇਰੇ ਜਲੰਧਰ ਦੇ ਵਿੱਚ ਲੱਗਣ ਜਾ ਰਹੇ ਨੇ। ਅੱਜ ਜਾਂ ਫਿਰ ਕੱਲ੍ਹ ਜਾਂ ਕੁਝ ਦਿਨਾਂ ਦੇ ਦਰਮਿਆਨ ਸੀਐਮ ਮਾਨ ਆਪਣੇ ਪਰਿਵਾਰ ਨੂੰ ਲੈ ਕੇ ਉੱਥੇ ਸ਼ਿਫਟ ਹੋ ਜਾਣਗੇ, ਕਿਉਂਕਿ ਇਸ ਤੋਂ ਪਹਿਲਾਂ ਜਦੋਂ ਸੰਗਰੂਰ ਦੀ ਵਿਖੇ ਚੋਣਾਂ ਸਨ, ਉਸ ਵੇਲੇ ਉਹਨਾਂ ਨੇ ਸੰਗਰੂਰ ਦੇ ਵਿੱਚ ਵੀ ਕਿਰਾਏ ਦਾ ਮਕਾਨ ਲਿਆ ਸੀ। ਜੇਕਰ ਜਲੰਧਰ ਦੀ ਹੀ ਹੁਣ ਗੱਲ ਕਰ ਲਈਏ ਤਾਂ ਦੋ ਤੋਂ ਤਿੰਨ ਦਿਨ ਹਫ਼ਤੇ ਦੇ ਵਿੱਚ ਪੱਕਾ ਜਲੰਧਰ ਰਹਿਣਗੇ, ਸਾ ਪਾਰਟੀ ਦੀਆਂ ਸਾਰੀ ਗਤੀਵਿਧੀਆਂ ਦੇ ਉੱਤੇ ਨਜ਼ਰ ਰੱਖਣਗੇ, ਕਿਉਂਕਿ ਪੰਜਾਬ ਦੇ ਲੋਕਾਂ ਨੇ ਪੰਜਾਬ ਸਾਰਾ ਸੀਐਮ ਮਾਨ ਨੂੰ ਸੌਂਪਿਆ ਹੋਇਆ। ਤਾਂ ਦੋ ਤੋਂ ਤਿੰਨ ਦਿਨ ਤਾਂ ਪੱਕੇ ਸੀਐਮ ਮਾਨ ਦੇ ਜਲੰਧਰ ਰਹਿਣ ਵਾਲੇ ਨੇ ਤੇ ਬਾਕੀ ਦਿਨ ਪੰਜਾਬ ਦੇ ਦੌਰਾ ਕਰਨਗੇ ਤੇ ਜਲੰਧਰ ਰਹਿ ਕੇ ਸਭ ਤੋਂ ਜ਼ਿਆਦਾ ਪ੍ਰਫੁੱਲਿਤ ਕੰਮ ਜੇਕਰ ਕਰਨਗੇ ਤਾਂ ਉਹ ਸਰਕਾਰ ਤੁਹਾਡੇ ਦੁਆਰ ਪ੍ਰੋਗਰਾਮ, ਜਿਸ ਦੇ ਵਿੱਚ ਐਨ ਮੌਕੇ ਦੇ ਉੱਤੇ ਲੋਕਾਂ ਦੇ ਮਸਲਿਆਂ ਨੂੰ ਹੱਲ ਕਰਵਾਇਆ ਜਾਏਗਾ, ਇਸ ਨੂੰ ਲੈ ਕੇ ਵਧਾਵਾ ਦੇਣਗੇ ਤਾਂ ਕਿ ਲੋਕਾਂ ਦੇ ਵਿੱਚ ਜੋ ਛਵੀ ਖਰਾਬ ਹੋਈ ਹੈ ਉਹ ਠੀਕ ਕੀਤੀ ਜਾ ਸਕੇ, ਦੁਬਾਰਾ ਲੋਕਾਂ ਦੇ ਦਿਲਾਂ ਦੇ ਉੱਤੇ ਰਾਜ ਕੀਤਾ ਜਾ ਸਕੇ, ਇੱਥੋਂ ਤੱਕ ਕਿ ਇਹ ਜ਼ਿਮਨੀ ਚੋਣਾਂ ਵੀ ਜਿੱਤੀਆਂ ਜਾ ਸਕਣ। ਹਾਲਾਂਕਿ ਚਾਰ ਥਾਵਾਂ ਦੇ ਉੱਤੇ ਜ਼ਿਮਨੀ ਚੋਣਾਂ ਹੋਣੀਆਂ ਨੇ, ਅਜਿਹੇ ਦੇ ਵਿੱਚ ਜਲੰਧਰ ਨੂੰ ਲੈ ਕੇ ਤਾਂ ਐਲਾਨ ਹੋ ਚੁੱਕਿਆ ਹੈ, ਬਾਕੀ ਥਾਵਾਂ ਦੇ ਉੱਤੇ ਹਜੇ ਜ਼ਿਮਨੀ ਚੋਣਾਂ ਦਾ ਐਲਾਨ ਨਹੀਂ ਹੋਇਆ, ਪਰ ਆਮ ਆਦਮੀ ਪਾਰਟੀ ਇਸ ਵੇਲੇ ਪੂਰੀ ਤਰ੍ਹਾਂ ਐਕਸ਼ਨ ਮੋਡ ਦੇ ਵਿੱਚ ਹੈ। ਹਾਲਾਂਕਿ ਉਮੀਦਵਾਰ ਕਿਸ ਨੂੰ ਐਲਾਨਿਆ ਜਾਂਦਾ ਹੈ ਇਸ ਦਾ ਫਿਲਹਾਲ ਕੁਝ ਵੀ ਕਿਹਾ ਨਹੀਂ ਜਾ ਸਕਦਾ, ਪਰ ਆਮ ਆਦਮੀ ਪਾਰਟੀ ਹਰ ਹਾਲਤ ਦੇ ਵਿੱਚ ਜਲੰਧਰ ਜ਼ਿਮਨੀ ਚੋਣਾਂ ਜਿੱਤਣਾ ਚਾਹੁੰਦੀ ਹੈ, ਕਿਉਂਕਿ ਇੱਥੋਂ ਦੇ ਮੌਜੂਦਾ ਵਿਧਾਇਕ ਜੋ ਸ਼ੀਤਲ ਅੰਗੁਰਾਲ, ਉਹ ਆਮ ਆਦਮੀ ਪਾਰਟੀ ਨੂੰ ਛੱਡ ਕੇ ਉਹਨਾਂ ਦੇ ਵੱਲੋਂ ਬੀਜੇਪੀ 'ਚ ਸ਼ਮੂਲੀਅਤ ਕੀਤੀ ਤੇ ਫਿਰ ਵਿਧਾਇਕੀ ਦੇ ਅਹੁਦੇ ਤੋਂ ਵੀ ਅਸਤੀਫਾ ਦੇ ਦਿੱਤਾ ਗਿਆ। ਲਗਾਤਾਰ ਕਿਹਾ ਜਾ ਰਿਹਾ ਸੀ ਕਿ ਆਖਿਰਕਾਰ ਸ਼ੀਤਲ ਅੰਗੁਰਾਲ ਦੇ ਵੱਲੋਂ ਕਿ ਉਹ ਆਪਣਾ ਅਸਤੀਫਾ ਵਾਪਸ ਲੈਣਾ ਚਾਹੁੰਦੇ ਨੇ, ਪਰ ਇਹ ਸਭ ਦੇ ਵਿਚਾਲੇ ਉਹਨਾਂ ਦਾ ਅਸਤੀਫਾ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਵੱਲੋਂ ਸਵੀਕਾਰ ਕਰ ਲਿਆ ਜਾਂਦਾ ਹੈ। ਤਾਂ ਸ਼ੀਤਲ ਅੰਗੁਰਾਲ ਦਾ ਅਸਤੀਫਾ ਸਵੀਕਾਰ ਹੋਣ ਤੋਂ ਬਾਅਦ ਜਲੰਧਰ ਸੀਟ ਖਾਲੀ ਪਈ ਹੈ, ਇਸ ਕਰਕੇ ਹੁਣ ਸੀਐਮ ਮਾਨ ਲਗਾਉਣ ਜਾ ਰਹੇ ਨੇ ਪੱਕਾ ਡੇਰਾ ਜਲੰਧਰ ਦੇ ਵਿੱਚ, ਕਿਰਾਏ ਦੇ ਮਕਾਨ ਦੇ ਵਿੱਚ ਆਪਣੀ ਪਤਨੀ, ਆਪਣੀ ਭੈਣ ਅਤੇ ਆਪਣੀ ਬੇਟੀ ਦੇ ਨਾਲ ਰਹਿਣਗੇ।